ਤਾ ਕੈ ਪਾਛੈ ਜੀਵਣਾ। ਜਿਹਦੇ ਘਰ ਦੇ ਵਿੱਚ ਸੇਵਾ ਸਿਮਰਨ ਬਾਣੀ ਤੇ ਬਾਣਾ ਹੈ ਨਹੀਂ, ਮਹਾਰਾਜ ਕਹਿੰਦੇ ਉਹ ਘਰ ਭੂਤਨਿਆਂ ਦਾ। ਕਬੀਰ ਸਾਹਿਬ ਜੀ ਨੂੰ ਮਿਲੋ। ਕਬੀਰ ਸਾਹਿਬ ਕਹਿੰਦੇ, ਜਿਹ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹੇ। ਮਹਾਰਾਜ ਕਹਿੰਦੇ ਆਹ ਘਰ ਹੈ ਤੇ ਜਿਹੜਾ ਇਸ ਘਰ ਦੇ ਵਿੱਚ ਸੇਵਾ ਤੇ ਸਿਮਰਨ ਨਹੀਂ ਕਰਦਾ, ਮਹਾਰਾਜ ਕਹਿੰਦੇ ਭੂਤਨਾ ਏ। ਦੋ ਚੀਜ਼ਾਂ ਨੂੰ ਪਹਿਲ ਦਿੱਤੀ ਗੁਰੂ ਅਮਰਦਾਸ ਮਹਾਰਾਜ ਨੇ, ਇੱਕ ਸੇਵਾ ਤੇ ਦੂਸਰਾ, ਬੋਲੋ, ਸਿਮਰਨ। ਇੱਕ ਬਾਣੀ ਤੇ ਦੂਸਰਾ ਬਾਣਾ। ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ। ਮਹਾਰਾਜ ਕਹਿੰਦੇ ਚਾਰੇ ਚੀਜ਼ਾਂ ਝੋਲੀ 'ਚ ਪਾ ਕੇ ਰੱਖ ਲਈਂ ਪੁੱਤ ਵੇ, ਜਿੱਦਣ ਤੇਰਾ ਜਨਾਜ਼ਾ ਉੱਠੂਗਾ ਨਾ, ਤੇਰਾ ਸਿਵਾ, ਤੈਨੂੰ ਮੰਜੇ ਤੇ ਚਾਰ ਜਾਣੇ ਲਿਜਾਣਗੇ। ਗੁਰੂ ਪਾਤਸ਼ਾਹ ਕਹਿੰਦੇ ਅਸੀਂ ਗਵਾਹੀ ਦੇ ਦਾਂਗੇ, ਜਿਹੜੇ ਸਿੱਖ ਦੇ ਕੋਲ ਸੇਵਾ ਸਿਮਰਨ ਹੋਊਗਾ, ਉਡਾਰੀ ਮਾਰ ਕੇ ਦਰਗਾਹ 'ਚ ਚਲਾ ਜਾਵੇਗਾ।